ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਾਤਾ ਭਾਗ ਪਰੀ ਨੂੰ ਕਹਿੰਦੇ, ਭਾਗ ਪਰੀਏ ਤੇਰੀ ਸੇਵਾ ਬਹੁਤ ਹੈ, ਬਹਿ ਜਾਓ ਸਾਰੇ, ਸ਼ਾਂਤ ਹੋ ਜਾਓ ਇੱਕ ਵਾਰੀ। ਸੇਵਾ ਕਲਰ ਕਨੋਹੇ ਦੀ ਧਰਤੀ ਦੇ ਉੱਤੇ ਮਹਾਂਪੁਰਖ ਸਾਰੇ ਰੱਬ ਰੰਗੀਆਂ ਰੂਹਾਂ ਨੇ, ਇੱਕ ਤੋਂ ਇੱਕ ਚੜ੍ਹੇਂਦੀਆਂ। ਭਾਗ ਪਰੀਏ ਤੂੰ ਪ੍ਰਸਾਦੇ ਦੀ ਸੇਵਾ ਕੀਤੀ ਹੈ, ਬੇਸ਼ੱਕ ਮਹਾਂਪੁਰਖ 24-24 ਘੰਟੇ ਬਾਅਦ ਪ੍ਰਸਾਦਾ ਛਕਦੇ ਐ, 48 ਘੰਟੇ ਵੀ ਲੰਘ ਜਾਂਦੇ, ਕਈ ਕਈ 4-4 5-5 ਦਿਨ ਵੀ ਲੰਘ ਜਾਂਦੇ ਸੀ। ਭਾਗ ਪਰੀ ਤੇ ਭਾਈ ਵਜ਼ੀਰ ਰੋਜ਼ ਆਉਂਦੇ ਐ। ਇੱਕ ਦਿਨ ਮਹਾਂਪੁਰਖ ਦੀ ਦ੍ਰਿਸ਼ਟੀ, ਭਾਗ ਪਰੀਏ ਸੇਵਾ ਬਹੁਤ ਕੀਤੀ ਹੈ, ਮੇਰਾ ਜੀ ਕਰਦਾ ਤੇਰੇ ਘਰ ਵਾਲੇ ਨੂੰ ਗੁਰੂ ਕਲਗੀਧਰ ਦੇ ਬੇੜੇ ਦਾ ਸਵਾਰ ਬਣਾ ਦਿਆਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਹਿੰਦੀ ਬਾਬਾ ਜੀ ਇਦੋਂ ਉੱਤੇ ਕੀ ਗੱਲ ਹੋ ਸਕਦੀ ਹੈ ਜੇ ਤੁਹਾਡੇ ਹੁਕਮਾਂ ਦੇ ਵਿੱਚ ਮੇਰੇ ਘਰ ਵਾਲਾ ਭਾਈ ਵਜ਼ੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਬੇੜੇ ਦਾ ਸਵਾਰ ਹੋ ਜਾਂਦਾ ਹੈ, ਐਦੋਂ ਉੱਤੇ ਖੁਸ਼ੀ ਕੋਈ ਨਹੀਂ ਹੈ। ਤੇ ਅਗਲਾ ਜਿਹੜਾ ਵਚਨ ਮਹਾਂਪੁਰਖਾਂ ਨੇ ਸੱਟਦਾ, ਕਹਿੰਦੇ ਭਾਈ ਕੱਲ ਨੂੰ 7:30 ਵਜੇ ਤੋਰਾਂਗੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਦੇ ਨਾਲ ਦਾ ਹੀ ਮਿਲਦਾ ਜੁਲਦਾ ਪ੍ਰੇਮ ਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਮੇਰੀਆਂ ਭੈਣਾਂ ਸੁਣਨ ਧਿਆਨ ਨਾਲ, ਕਹਿੰਦੇ ਭਾਨੀਏ ਅੱਜ ਬੜਾ ਹਾਰ ਸ਼ਿੰਗਾਰ ਲਗਾਇਆ ਹੈ। ਕਹਿੰਦੀ ਮਹਾਰਾਜ ਤੁਸੀਂ ਕਿਰਪਾ ਕੀਤੀ ਹੈ, ਮੇਰੇ ਵਾਸਤੇ ਜੋਗ ਵਰ ਭਾਈ ਜੇਠਾ ਗੁਰੂ ਰਾਮਦਾਸ ਲੱਭਿਆ ਹੈ। ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਹਾਰ ਸ਼ਿੰਗਾਰ ਲਗਾਇਆ। ਮਹਾਂਪੁਰਖ ਨਹੀਂ ਦੇਖਦੇ ਹੁੰਦੇ, ਰੱਬ ਦੇ ਪਿਆਰੇ ਨਹੀਂ ਦੇਖਦੇ ਹੁੰਦੇ ਵੀ ਅੱਗੇ ਕੌਣ ਹੈ। ਉਹ ਕਹਿੰਦੇ ਜਿਹਦੇ ਵਾਸਤੇ ਹਾਰ ਤੇ ਸ਼ਿੰਗਾਰ ਕਰਦੀ ਆ ਉਹਦੀ ਤੇ ਉਮਰੇ ਬੜੀ ਛੋਟੀ ਹੈ। ਗੁਰੂ ਨਾਨਕ ਦੇ ਪਾਵਨ ਦਰਬਾਰ ਵਿੱਚ ਆਇਓ, ਬਹਿਣਾ ਕਿਵੇਂ ਹੈ, ਮੱਥਾ ਕਿਵੇਂ ਟੇਕਣਾ, ਕੱਪੜੇ ਕਿਹੋ ਜਿਹੇ ਪਹਿਨਣੇ ਨੇ, ਇਹ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ। ਪਰ ਧੰਨ ਉਹ ਮਾਤਾ ਭਾਨੀ ਅੰਦਰ ਗਈ, ਸਾਦਗੀ ਵਾਲੇ ਕੱਪੜੇ ਪਹਿਨ ਕੇ ਆ ਕੇ ਗੁਰੂ ਰਾਮਦਾਸ ਅਮਰਦਾਸ ਸੱਚੇ ਪਾਤਸ਼ਾਹ ਨੂੰ ਕਹਿੰਦੀ, ਮਾਲਕਾ ਭੁੱਲ ਹੋ ਗਈ, ਕਿਰਪਾ ਕਰ ਦੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਬਚਨ ਹੈ ਜਿਹੜਾ ਜ਼ੁਬਾਨ ਚੋਂ ਤੇ ਤੀਰ ਹੈ ਜਿਹੜਾ ਕਮਾਨ ਚੋਂ ਵਾਪਸ ਤਾਂ ਨਹੀਂ ਮੁੜਦਾ। ਤੇਰੀ ਸੇਵਾ ਤੋਂ ਬੜੇ ਖੁਸ਼ ਹਾਂ ਅਸੀਂ, ਸਾਡੀ ਉਮਰ ਅਜੇ ਰਹਿੰਦੀ ਹੈ, ਭਾਈ ਜੇਠਾ ਗੁਰੂ ਰਾਮਦਾਸ ਦੀ ਉਮਰ ਪੂਰੀ ਹੋ ਚੁੱਕੀ ਹੈ, ਮੈਂ ਆਪਣੀ ਰਹਿੰਦੀ ਉਮਰ ਆ ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਕੇ ਇਹਦੀ ਝੋਲੀ ਪਾਉਣਾ। ਗੱਜ ਕੇ ਆਖੋ ਸਤਨਾਮ 7 ਵਜੇ ਭੱਜੀ ਭੱਜੀ ਮਾਤਾ ਆਉਂਦੀ ਹੈ।
ਸ੍ਰੀ ਵਾਹਿਗੁਰੂ।
ਤੇ ਰੱਬ ਦੇ ਪਿਆਰਿਓ ਕਹਿੰਦੇ ਭਾਈ ਵਜ਼ੀਰ ਦੇ ਦਰਦ ਹੋ ਗਿਆ। ਮਹਾਂਪੁਰਖ ਕਹਿੰਦੇ ਬੀਬਾ ਤੈਨੂੰ ਦਿੱਤਾ 7:30 ਵਜੇ ਦਾ ਟਾਈਮ, 7:30 ਵਜੇ ਭਾਈ ਵਜ਼ੀਰ ਨੇ ਜਾਣਾ, ਮੈਂ ਆ ਜਾਊਂਗਾ, ਮੈਂ ਉਹਨੂੰ ਗੋਦ ਵਿੱਚ ਬਿਠਾ ਕੇ ਜਪਜੀ ਸਾਹਿਬ ਦਾ ਜਾਪ ਕਰੂੰਗਾ ਤੇ ਫੇਰ ਉਹਨੂੰ ਤੋਰੂੰਗਾ, ਐ ਨਹੀਂ ਤੋਰਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਸ ਮਹਾਂਪੁਰਖ ਦਾ ਜਨਮ ਦਿਹਾੜਾ ਹੋਵੇ ਤੇ ਰੱਬ ਦੇ ਪਿਆਰਿਓ ਬਾਰ-ਬਾਰ ਆਪਾਂ ਨੂੰ ਕਹਿਣਾ ਪੈਂਦਾ ਹੋਵੇ ਵੀ ਆਜੋ ਰੱਬ ਦੇ ਪਿਆਰਿਓ, ਆਜੋ ਬਹਿ ਜਾਓ, ਸੁਣ ਲਓ। ਤੇ ਇੱਕ ਤੋਂ ਇੱਕ ਮਹਾਂਪੁਰਖ ਰੱਬ ਰੰਗੀ ਰੂਹ ਆਉਣੀ ਹੈ ਇੱਥੇ। ਇੱਥੇ ਹਾਜ਼ਰੀ ਤੇ 5 ਮਿੰਟ ਦੀ ਹੋ ਗਈ, 5 ਮਿੰਟ ਕਰਿਓ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਉਂ ਹੀ 7:30 ਵੱਜਦੇ ਐ, ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਭਾਈ ਵਜ਼ੀਰ ਦਾ ਸਿਰ ਆਪਣੇ ਗੋਡੇ ਤੇ ਰੱਖਦੇ ਐ, ਸਿਰ ਦੇ ਉੱਤੇ ਹੱਥ ਰੱਖ ਕੇ ਨਾ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਭਾਈ ਵਜ਼ੀਰ ਸਰੀਰ ਛੱਡ ਗਿਆ। ਗੱਜ ਕੇ ਆਖੋ ਸਤਨਾਮ। ਕਰਿਓ ਕਿਰਪਾ ਸਾਧ ਸੰਗਤ ਜੀ। ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਜੀ, ਪਰ ਉਪਕਾਰੀ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜੀ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ
ਹੋ ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਜੀ, ਪਰ ਉਪਕਾਰੀ। ਹਾਂਜੀ, ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਕਾਰੀਆ
ਆਏ।
ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾ।
ਲੈਣ ਮਲਾਏ।
ਜਨਮ ਮਰਨ ਦੋਹੂ ਮੈਂ ਨਾਹੀ। ਤੇ ਨਾਲੇ ਆਪਾਂ ਜਨਮ ਦਿਹਾੜਾ ਮਨਾਉਂਦੇ ਆ, ਗੱਜ ਕੇ ਆਖੋ ਸਤਨਾਮ। ਗੋਹਜ ਰਤਨ ਗੁਰਬਾਣੀ ਹੈ, ਗੋਹਜ ਰਤਨ ਮਾਨ ਸਰੋਵਰ ਹੈ, ਜਿੰਨੀ ਡੂੰਘੀ ਚੁੱਭੀ ਮਾਰੋਗੇ ਓਨਾ ਸਾਧ ਸੰਗਤ ਜੀ ਹੀਰਾ ਪ੍ਰਾਪਤ ਹੋਊਗਾ, ਮਹਿੰਗਾ ਕੀਮਤੀ ਹੀਰਾ। ਜਨਮ ਮਰਨ ਦੋਹੂ ਮੈਂ ਨਹੀਂ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਲਾਏ। ਮਹਾਰਾਜ ਕਹਿੰਦੇ ਜਨਮ ਮਰਨ ਹੁੰਦਾ ਵੀ ਹੈ, ਤੇ ਬਾਬਾ ਕਹਿੰਦਾ ਜਨਮ ਮਰਨ ਹੈ ਵੀ ਨਹੀਂ ਸਾਧੂ ਦਾ। ਤੇ ਸਾਧ ਸੰਗਤ ਜੀ, ਜਦੋਂ ਬੱਚਾ ਮਾਤ ਗਰਭ ਵਿੱਚ ਪੈਂਦਾ ਹੈ, ਆਤਮਾ ਪ੍ਰਵੇਸ਼ ਕਰਦੀ ਹੈ, ਸੱਤਵੇਂ ਇੱਕ ਮਹੀਨੇ ਜਾ ਕੇ ਹਉਮੈ ਦੀ ਦੀਵਾਰ ਖੜੀ ਹੋ ਜਾਂਦੀ ਹੈ। ਜਿਹੜਾ ਮਹਾਂਪੁਰਖ ਹਉਮੈ ਨੂੰ ਖਤਮ ਕਰ ਲੈਂਦਾ ਨਾ, ਉਹਨੂੰ ਕਹਿੰਦੇ ਆ ਵੀ ਇਹ ਜਨਮ ਮਰਨ ਚ ਹੈ ਹੀ ਨਹੀਂ। ਗੱਜ ਕੇ ਆਖੋ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।